ਬਸ ਇਹ ਹੀ ਪਹਿਲਾਂ ਚਾਹੁੰਦੇ ਸੀ ਵੀ 2-3 ਮਹੀਨੇ ਪਹਿਲਾਂ ਹੁੰਦੀ, ਹੁਣ ਬਸ 10-10 ਦਿਨ ਰਹਿ ਗਏ ਨੇ ਪਾਣੀ ਜਾਣ 'ਚ ਤੇ ਇਹਦਾ ਬੜਾ ਨੁਕਸਾਨ ਹੋਣਾ। ਬੰਨ ਬੁੰਨ ਕੋਈ ਮਾੜੇ ਨੇ ਸਾਰੇ, ਕੋਈ ਪਤਾ ਨਹੀਂ ਕਦੋਂ ਟੁੱਟ ਜਾਏਗੀ ਪਾਸੇ ਨੂੰ। ਘੱਗਰ ਦੀ ਸਫਾਈ ਕੋਈ ਨਹੀਂ, 10-10 ਫੁੱਟ ਮਿੱਟੀ ਰੇਤਾ ਚੜ੍ਹਿਆ ਪਿਆ ਉੱਪਰ, ਬਸ ਪਾਣੀ ਹੈ 5-7 ਫੁੱਟ 'ਚੋਂ ਪਾਣੀ ਲੰਘ ਰਿਹਾ ਹੈ।
ਸੋ ਬਰਸਾਤਾਂ ਸ਼ੁਰੂ ਹੋਣ ਜਾ ਰਹੀਆਂ ਨੇ ਤੇ ਲਗਾਤਾਰ ਬਰਸਾਤਾਂ ਕਰਕੇ ਜਿੱਥੇ ਆਮ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਹੜ੍ਹਾਂ ਦੇ ਕਾਰਨ ਪਿੰਡਾਂ ਦੇ ਪਿੰਡ, ਖੇਤਾਂ ਦੇ ਖੇਤ ਜਿਹੜੇ ਤਬਾਹ ਹੋ ਜਾਂਦੇ ਨੇ। ਅਸੀਂ ਘੱਗਰ ਦਰਿਆ ਤੇ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਪਾਸਿਓਂ ਜਿਹੜਾ ਹੈ ਕਿ ਪਹਾੜਾਂ ਵੱਲੋਂ, ਚੰਡੀਗੜ੍ਹ ਵੱਲੋਂ ਇਹ ਜਿਹੜਾ ਘੱਗਰ ਦਰਿਆ ਆ ਰਿਹਾ ਔਰ ਇਸ ਪਾਸੇ ਜਿਹੜਾ ਹੈ ਕਿ ਸਮਾਣਾ ਪਾਤੜਾਂ ਨੂੰ ਇਹ ਘੱਗਰ ਦਰਿਆ ਜਾਂਦਾ ਹੈ। ਪਰ ਘੱਗਰ ਦਰਿਆ ਦੇ ਵਿੱਚ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ 8, 10 10 20 20 ਫੁੱਟ ਜਿਹੜੀ ਇਸ ਪਾਸੇ ਬੂਟੀ ਦਿਖਾ ਰਿਹਾ ਤੁਹਾਨੂੰ ਕਿ ਕਿੰਨੀ ਉੱਚੀ ਉੱਚੀ ਬੂਟੀ ਹੋ ਚੁੱਕੀ ਹੈ, ਜਿਸ ਕਰਕੇ ਸਮੱਸਿਆ ਰਹਿੰਦੀ ਹੈ ਨੇੜਲੇ ਪਿੰਡਾਂ ਨੂੰ, ਨੇੜਲੇ ਲੋਕਾਂ ਨੂੰ। ਜਿੱਥੇ ਨੇੜਲੇ ਲੋਕਾਂ ਨੇ ਫਸਲਾਂ ਬੀਜੀਆਂ ਨੇ, ਉਹਨਾਂ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਲਗਾਤਾਰ ਪ੍ਰਸ਼ਾਸਨ ਦਾਅਵੇ ਕਰਦਾ ਹੈ ਕਿ ਘੱਗਰ ਦਰਿਆ ਦੀ ਜਿਹੜੀ ਬੂਟੀ ਹੈ ਸਾਫ਼ ਸਫਾਈ ਕੀਤੀ ਜਾ ਰਹੀ ਹੈ, ਪਰ ਰਿਐਲਿਟੀ ਚੈੱਕ ਕਰ ਰਹੇ ਅਸੀਂ ਅੱਜ ਗਰਾਊਂਡ ਜ਼ੀਰੋ ਤੇ ਲਿਵਿੰਗ ਇੰਡੀਆ ਦੀ ਟੀਮ ਪਹੁੰਚੀ ਹੈ ਔਰ ਦਿਖਾ ਰਹੀ ਹੈ ਤੁਹਾਨੂੰ ਕਿ ਕਿਸ ਤਰ੍ਹਾਂ ਜਿਹੜਾ ਹੈ ਕਿ 20-20 ਫੁੱਟ ਜਿਹੜੀ ਬੂਟੀ ਹੈ ਉਹ ਇੱਥੇ ਉੱਗੀ ਹੋਈ ਹੈ, ਨਾ ਇੱਥੇ ਸਾਫ਼ ਸਫਾਈ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਿਰਫ 2 ਜਾਂ 4 ਦਿਨਾਂ ਦੇ ਵਿੱਚ ਬਰਸਾਤਾਂ ਸ਼ੁਰੂ ਹੋਣਗੀਆਂ, ਜਿਸ ਕਰਕੇ ਸਮੱਸਿਆ ਬਹੁਤ ਵੱਡੀ ਹੈ। ਨੇੜਲੇ ਪਿੰਡਾਂ ਦੇ ਲੋਕ ਜਿਹੜੇ ਨੇ ਹਮੇਸ਼ਾ ਹੀ ਇਸ ਦੀ ਮਾਰ ਝੱਲਦੇ ਨੇ, ਕਿਉਂਕਿ ਫਸਲਾਂ ਉਹਨਾਂ ਦੀ ਤਬਾਹ ਹੁੰਦੀਆਂ ਨੇ। ਪ੍ਰਸ਼ਾਸਨ ਦਾਅਵੇ ਕਰਦਾ ਹੈ, ਜਦੋਂ ਕਿਤੇ ਨਾ ਕਿਤੇ ਕੋਈ ਸਮੱਸਿਆ ਆਉਂਦੀ ਹੈ ਫਿਰ ਟੋਲ ਫ੍ਰੀ ਨੰਬਰ ਵੀ ਜਾਰੀ ਕੀਤੇ ਜਾਂਦੇ ਨੇ ਸਰਕਾਰ ਵੱਲੋਂ ਕਿ ਕਿਸੇ ਨੂੰ ਸਮੱਸਿਆ ਹੈ ਤਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ, ਉਸ ਦੀ ਸਮੱਸਿਆ ਲੋਕਾਂ ਨੂੰ ਹੱਲ ਕੀਤੀ ਜਾਣਗੀ, ਲੋਕਾਂ ਦੀ ਮਦਦ ਕੀਤੀ ਜਾਵੇਗੀ। ਪਰ ਗਰਾਊਂਡ ਜ਼ੀਰੋ ਤੇ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਘੱਗਰ ਦਰਿਆ ਦੇ ਵਿੱਚ ਬੂਟੀ ਜਿਹੜੀ ਹੈ 20-20 ਫੁੱਟ ਉੱਗੀ ਹੋਈ ਹੈ। ਲੋਕ ਜਿਹੜੇ ਨੇ ਸਹਿਮੇ ਹੋਏ ਨੇ ਕਿ ਕਦੋਂ ਇਸ ਦੀ ਸਫਾਈ ਹੋਏਗੀ, ਮੌਨਸੂਨ ਸ਼ੁਰੂ ਹੋਣ ਲੱਗਿਆ। ਲੋਕ ਸਾਡੇ ਨਾਲ ਮੌਜੂਦ ਨੇ, ਨੇੜਲੇ ਪਿੰਡਾਂ ਦੇ ਲੋਕ ਨੇ। ਭਾਈ ਸਾਹਿਬ, ਕੀ ਨਾਂ ਤੁਹਾਡਾ, ਕਿਹੜੇ ਪਿੰਡ ਤੋਂ?
ਜਸਵੀਰ ਸਿੰਘ, ਪਿੰਡ ਰਾਜਗੜ੍ਹ।
ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਸਰਕਾਰ ਦਾਅਵੇ ਕਰਦੀ ਹੈ ਕਿ ਬੂਟੀ ਜਿਹੜੀ ਹੈ ਸਾਫ਼ ਸਫਾਈ ਕੀਤੀ ਜਾਵੇਗੀ ਤਾਂ ਜੋ ਨੇੜਲੇ ਲੋਕਾਂ ਨੂੰ ਸਮੱਸਿਆ ਨਾ ਆਵੇ। ਕਿੰਨੇ ਸਮੇਂ ਤੋਂ ਜਿਹੜੀ ਪਹਿਲਾਂ ਸਮੱਸਿਆ ਆਉਂਦੀ ਹੈ ਜਾਂ ਅੱਜ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਇਹ ਹੀ ਪਹਿਲਾਂ ਚਾਹੁੰਦੇ ਸੀ ਵੀ 2-3 ਮਹੀਨੇ ਪਹਿਲਾਂ ਹੁੰਦੀ, ਹੁਣ ਬਸ 10-10 ਦਿਨ ਰਹਿ ਗਏ ਨੇ ਪਾਣੀ ਜਾਣ 'ਚ ਤੇ ਇਹਦਾ ਬੜਾ ਨੁਕਸਾਨ ਹੋਣਾ। ਵੀ ਬੰਨ ਬੁੰਨ ਕੋਈ ਮਾੜੇ ਨੇ ਸਾਰੇ, ਕੋਈ ਪਤਾ ਨਹੀਂ ਕਦੋਂ ਟੁੱਟ ਜਾਏਗੀ ਪਾਸੇ ਨੂੰ। ਘੱਗਰ ਦੀ ਸਫਾਈ ਕੋਈ ਨਹੀਂ, 10-10 ਫੁੱਟ ਮਿੱਟੀ ਰੇਤਾ ਚੜ੍ਹਿਆ ਪਿਆ ਉੱਪਰ, ਬਸ ਪਾਣੀ ਹੈ 5-7 ਫੁੱਟ 'ਚੋਂ ਪਾਣੀ ਲੰਘ ਰਿਹਾ ਹੈ। ਇਹ ਪਾਣੀ ਕਿੱਥੋਂ ਲੰਘਣਾ ਸਾਰਾ ਇਹਨੂੰ?
ਪਹਿਲਾਂ ਵੀ ਨੁਕਸਾਨ ਹੁੰਦੇ ਰਹੇ ਨੇ,
ਪਹਿਲਾਂ ਬਹੁਤ ਨੁਕਸਾਨ ਹੋਇਆ ਸਾਡੇ ਪਿੰਡਾਂ 'ਚ, ਸਾਰੀਆਂ ਫਸਲਾਂ ਮਰ ਗਈਆਂ, ਜੀਰੀਆਂ ਚਾਰ ਚਾਰ ਵਾਰ ਲੋਕਾਂ ਲਾਈਆਂ ਨੇ, ਬਹੁਤ ਨੁਕਸਾਨ ਹੋਇਆ।
ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਦਾਅਵੇ ਕਰਦਾ ਹੈ ਕਿ ਸਫਾਈ ਕੀਤੀ ਜਾਂਦੀ ਹੈ, ਲੱਗਦਾ ਕਿ ਸਫਾਈ ਹੋਈ ਇਸ ਵਾਰ?
ਸਫਾਈ ਨਹੀਂ, ਇਸ ਵਾਰ ਕੋਈ ਸਫਾਈ ਨਹੀਂ ਹੋਈ, ਕੋਈ ਆਈ ਨਹੀਂ ਹੈਗਾ, ਕੋਈ ਪਤਾ ਨਹੀਂ ਲੱਗਾ ਕਿਸੇ ਨੇ ਕਦੀ। ਹੁਣ ਇਹਦਾ ਇਹੀ ਚਾਹੁੰਦੇ ਵੀ ਸਫਾਈ ਹੋਣੀ ਚਾਹੀਦੀ ਹੈ ਜੀ।
ਇਸ ਪਾਸੇ ਦੇਖਿਆ ਜਾ ਰਿਹਾ ਕਿ ਟਿੱਪਰ ਲੱਗੇ ਹੋਏ ਨੇ, ਇਹ ਕਿਉਂ ਲੱਗੇ ਹੋਏ ਨੇ?
ਇਹ ਹਰਿਆਣੇ ਦੀ ਹੱਦ ਹੈ ਜੀ, ਪਰਾਂ ਹਰਿਆਣੇ ਵਾਲੇ ਸਫਾਈ ਕਰਾ ਰਹੇ ਨੇ ਆਪਣੀ ਪਰਾਂ, ਵੀ ਸਾਡੇ ਵਾਲੇ ਪਾਸੇ ਮਾਰਨਾ ਬੰਨ ਲਾਤਾ ਉਹਨਾਂ ਨੇ ਬੜਾ ਤਕੜਾ, ਇੱਧਰ ਕੋਈ ਸ਼ੈ ਨਹੀਂ ਹਲੇ ਆਈ।
Punjab ਸਰਕਾਰ ਨੂੰ ਚਾਹੀਦਾ ਹੈ, ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ, ਇਸ ਬੂਟੀ ਨੂੰ ਸਾਫ਼ ਸਫਾਈ ਕੀਤੀ ਜਾਵੇ ਤਾਂ ਜੋ ਨਿਰਵਿਘਨ ਤਰੀਕੇ ਨਾਲ ਪਾਣੀ ਅੱਗੇ ਲਾਂਘਾ ਹੋ ਸਕੇ, ਤਾਂ ਜੋ ਨੁਕਸਾਨ ਨਾ ਹੋਵੇ ਨੇੜਲੇ ਪਿੰਡਾਂ ਨੂੰ।
ਅੱਗੇ ਲੰਘ ਬਸ ਇਹੀ ਚਾਹੁੰਦੇ ਹਾਂ ਵੀ ਅਸੀਂ ਚੰਗੀ ਤਰ੍ਹਾਂ ਦੀ ਸਫਾਈ ਹੋਏ, ਵੀ ਇਹ ਤਾਂ ਚੌੜੀ ਹੋ ਕੀਤੀ ਜਾਏ ਵੀ ਪਾਣੀ ਪੂਣੀ ਕਿਸੇ ਪਾਸੇ ਨਾ ਜਾਏ। ਬਸ ਹੋਰ ਕੋਈ ਸਾਡੀ ਮੰਗ ਨਹੀਂ ਸਰਕਾਰ।
ਕਿਉਂਕਿ ਲੰਮੇ ਸਮੇਂ ਤੋਂ ਪਹਿਲਾਂ ਵੀ ਕਈ ਦਹਾਕੇ ਦੀ ਸਰਕਾਰਾਂ ਰਹੀਆਂ ਨੇ, ਪ੍ਰਸ਼ਾਸਨ ਰਿਹਾ, ਨੁਕਸਾਨ ਹੋਇਆ ਕਾਫੀ ਪਹਿਲਾਂ ਵੀ?
ਪਹਿਲਾਂ ਕਦੀ ਨਹੀਂ ਹੋਇਆ ਜੀ ਇਹ, ਇਸ ਵਾਰੀ ਥੋੜ੍ਹਾ ਜ਼ਿਆਦਾ ਹੋਇਆ। ਕਿਉਂਕਿ ਪਿਛਲੀ ਵਾਰ ਵੀ ਦੇਖੋ ਤੁਸੀਂ ਪਾਣੀ ਆਇਆ, ਇੰਨੇ ਹੜ੍ਹ ਆਏ ਨੇ, ਹੁਣ ਲੱਗਦਾ ਆਉਂਦੇ ਲੋਕੀ ਇਦੋਂ ਵੀ ਜ਼ਿਆਦਾ ਆਉਣੇ ਨੇ, ਕੀ ਪਤਾ ਹੁਣ ਕੀ ਬਣੇਗਾ ਕੀ ਨਹੀਂ। ਜੇ ਸਫਾਈ ਹੋਏਗੀ ਤਾਂ ਕੁਝ ਬਚ ਸਕਦੇ ਆਪਾਂ।
ਨੇੜਲੇ ਪਿੰਡਾਂ ਦੇ ਲੋਕਾਂ ਦੇ ਡਰ ਦਾ ਮਾਹੌਲ ਹੈ।
ਹਾਂਜੀ ਹਾਂ, ਬਹੁਤ ਡਰ ਹੈ।
ਬਿਲਕੁਲ ਸੁਣ ਸਕਦੇ ਹੋ ਕਿ ਕਿਹਾ ਜਾ ਰਿਹਾ ਕਿ ਹਰਿਆਣੇ ਵਾਲੇ ਪਾਸਿਓਂ ਤੁਸੀਂ ਦੇਖ ਸਕਦੇ ਹੋ ਕਿ ਅਸੀਂ Haryana ਦੇ ਇਸ ਪਾਸਿਓਂ ਜੇ ਪਾਰ ਕਰਦੇ ਹਾਂ, ਸਾਹਮਣੇ ਹਰਿਆਣੇ ਵੱਲੋਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਕਿਹਾ ਜਾ ਰਿਹਾ ਕਿ ਸਾਫ਼ ਸਫਾਈ ਉੱਥੇ ਕੀਤੀ ਜਾ ਰਹੀ ਹੈ, ਪਰ Punjab ਸਰਕਾਰ ਨੂੰ ਵੀ ਜਾਗਣਾ ਚਾਹੀਦਾ, ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ, ਇਸ ਦੀ ਜਲਦ ਤੋਂ ਜਲਦ ਜਿਹੜੀ ਸਾਫ਼ ਸਫਾਈ ਕੀਤੀ ਜਾਵੇ ਤਾਂ ਜੋ ਲੋਕਾਂ ਨੂੰ ਆਉਣ ਵਾਲੇ ਦਿਨਾਂ ਵਿੱਚ ਪਰੇਸ਼ਾਨੀ ਨਾ ਆ ਸਕੇ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।